ਤੈਨੂੰ ਪਤਾ ਨਹੀਂ ਹੈ ਅੱਜ ਕੀ ਹੈ? ਫੋਨ ਤੇ ਲੱਗਾ ਰਹਿਣਾ ਹੈ ਹਮੇਸ਼ਾ, ਸੈਲਫੀਆਂ ਖਿੱਚਦਾ ਰਹਿਣਾ ਹੈ। ਛੱਡ ਦੇ। ਤੈਨੂੰ ਪਤਾ ਨਹੀਂ ਹੈ ਵੀ ਅੱਜ ਕੀ ਹੈ? ਅੱਜ ਹੈ ਨਵਾਂ ਮਹੀਨਾ, ਸੰਗਰਾਂਦ ਦਾ ਦਿਹਾੜਾ। ਅੱਜ ਪੋਹ ਮਹੀਨਾ ਚੜਿਆ ਹੈ, ਜਿਸ ਦਾ ਬਹੁਤ ਹੀ ਲੰਬਾ ਇਤਿਹਾਸ ਹੈ। ਫੋਨ ਤੇ ਅਗਰ ਦੇਖਣਾ ਹੈ, ਸਵੇਰੇ ਉੱਠ ਕੇ ਪਾਠ ਕਰਿਆ ਕਰ। ਚਾਰ ਸਾਹਿਬਜ਼ਾਦਿਆਂ ਦਾ ਬਾਈ ਤਰੀਕ ਤੋਂ ਅਠਾਈ ਤਰੀਕ ਤੱਕ ਸ਼ਹੀਦੀ ਦਿਹਾੜਾ ਹੈ।
ਠੀਕ ਹੈ ਬਾਬਾ ਜੀ, ਮਾਫ ਕਰ ਦਿਓ।
ਕੋਈ ਗੱਲ ਨਹੀਂ, ਅੱਗੇ ਤੋਂ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਤੇ ਰਾਤੀ ਰਹਿਰਾਸ ਸਾਹਿਬ ਜ਼ਰੂਰ ਕਰਨੀ ਹੈ, ਠੀਕ ਹੈ?
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਸਾਧ ਸੰਗਤ ਜੀ, ਅਸੀਂ ਆਸ਼ਾ ਕਰਦੇ ਹਾਂ ਤੁਹਾਨੂੰ ਆਹ ਵੀਡੀਓ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ। ਤੇ ਇਸ ਚੈਨਲ ਦੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਦੋ ਚੈਨਲ ਹੋਰ ਮਿਲ ਜਾਣਗੇ, ਉਹਨਾਂ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਪਸੰਦ ਆਈ ਹੋਵੇ ਫਿਰ ਲਾਈਕ ਕਰਿਓ, ਸਬਸਕ੍ਰਾਈਬ
ਕਰੋ ਐਂਡ ਸ਼ੇਅਰ ਕਰਿਓ।